ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ Gyan time ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ, ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਵੇਗੀ। ਚੰਗੀ ਦਰਾਣੀ। ਹਰਬੰਸ ਕੌਰ ਗੁੱਸੇ ਵਿੱਚ ਆ ਕੇ ਜ਼ੋਰ ਨਾਲ ਥੱਪੜ ਅਮਨਦੀਪ ਦੇ ਮਾਰਨ ਹੀ ਵਾਲੀ ਸੀ ਕਿ ਅਮਨਦੀਪ ਨੇ ਹਰਬੰਸ ਕੌਰ ਦਾ ਹੱਥ ਫੜ ਲਿਆ ਤੇ ਕਹਿੰਦੀ, ਖਬਰਦਾਰ ਮੰਮੀ ਜੀ, ਇਹ ਗਲਤੀ ਕਰਨ ਬਾਰੇ ਸੋਚਣਾ ਵੀ ਨਹੀਂ। ਮੈਂ ਮਨਜੀਤ ਦੀਦੀ ਨਾਲ ਨਹੀਂ ਹਾਂ ਜੋ ਮੈਂ ਚੁੱਪਚਾਪ ਕਰਕੇ ਸਭ ਕੁਝ ਸਹਿ ਲਵਾਂਗੀ, ਸਮਝੀ ਤੂੰ? ਜੇ ਦੁਬਾਰਾ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਵੀ ਕੀਤੀ ਤਾਂ ਹੱਥ ਤੋੜ ਕੇ ਰੱਖ ਦਿਆਂਗੀ। ਆਪਣੀ ਛੋਟੀ ਬਹੂ ਨੂੰਹ ਅਮਨਦੀਪ ਦਾ ਇਹ ਰੂਪ ਦੇਖ ਕੇ ਹਰਬੰਸ ਕੌਰ ਹੈਰਾਨ ਰਹਿ ਗਈ ਤੇ ਬਾਕੀ ਸਾਰੇ ਘਰ ਦੇ ਜੀਅ ਵੀ ਅਮਨਦੀਪ ਨੂੰ ਹੈਰਾਨੀ ਨਾਲ ਦੇਖ ਰਹੇ ਸੀ। ਅਜੇ ਇੱਕ ਮਹੀਨਾ ਵੀ ਨਹੀਂ ਹੋਇਆ ਸੀ ਅਮਨਦੀਪ ਨੂੰ ਇਸ ਘਰ ਵਿੱਚ ਆਏ ਹੋਏ। ਉਸਨੇ ਇੱਕ ਮਹੀਨੇ ਦੇ ਵਿੱਚ ਹੀ ਇਸ ਘਰ ਦੀ ਪੂਰੀ ਕਾਇਆ ਹੀ ਪਲਟ ਕੇ ਰੱਖ ਦਿੱਤੀ ਸੀ। ਅੱਜ ਸਭ ਤੋਂ ਜ਼ਿਆਦਾ ਖੁਸ਼ੀ ਮਨਜੀਤ ਨੂੰ ਹੋ ਰਹੀ ਸੀ ਕਿ ਅੱਜ ਪਹਿਲੀ ਵਾਰ ਇਸ ਘਰ ਵਿੱਚ ਕੋਈ ਉਸ ਲਈ ਆਵਾਜ਼ ਉਠਾ ਰਿਹਾ ਸੀ, ਕਿਉਂਕਿ ਮਨਜੀਤ ਪਹਿਲਾਂ ਤਾਂ ਅਮਨਦੀਪ ਨੂੰ ਹਮੇਸ਼ਾ ਨੱਕ ਚੜ੍ਹੀ ਹੀ ਸਮਝਦੀ ਸੀ, ਪਰ ਅੱਜ ਉਸਨੇ ਸੱਚ ਵਿੱਚ ਜੋ ਮਨਜੀਤ ਲਈ ਕੀਤਾ, ਉਹ ਕਰਨ ਦੀ ਹਿੰਮਤ ਅੱਜ ਤੋਂ ਪਹਿਲਾਂ ਕਿਸੇ ਵਿੱਚ ਨਹੀਂ ਸੀ। ਇਹੀ ਸੋਚਦੇ ਸੋਚਦੇ ਮਨਜੀਤ ਪਿਛਲੇ ਦਿਨਾਂ ਨੂੰ ਯਾਦ ਕਰਨ ਲੱਗੀ, ਜਦੋਂ ਇਸ ਘਰ ਵਿੱਚ ਵਿਆਹ ਕੇ ਆਈ ਸੀ ਤਾਂ ਸਾਰਿਆਂ ਦੀ ਲਾਡਲੀ ਸੀ, ਸਿਵਾਏ ਹਰਬੰਸ ਕੌਰ ਦੇ। ਪਰ ਸਾਰਿਆਂ ਦੀ ਲਾਡਲੀ ਹੋਣ ਦੇ ਬਾਵਜੂਦ ਵੀ ਹਰਬੰਸ ਕੌਰ ਦੇ ਖਿਲਾਫ ਜਾ ਕੇ ਮਨਜੀਤ ਦਾ ਸਾਥ ਦੇਣ ਦੀ ਕਿਸੇ ਵਿੱਚ ਵੀ ਹਿੰਮਤ ਨਹੀਂ ਸੀ। ਇੱਕ ਦਿਨ ਮਨਜੀਤ ਹਰਬੰਸ ਕੌਰ ਲਈ ਚਾਹ ਲੈ ਕੇ ਗਈ ਤੇ ਮਨਜੀਤ ਨੇ ਚਾਹ ਵਾਲਾ ਕੱਪ ਬੈੱਡ ਦੇ ਕੋਲ ਪਏ ਸਟੂਲ ਤੇ ਰੱਖ ਦਿੱਤਾ। ਅਜੇ ਮਨਜੀਤ ਚਾਹ ਰੱਖ ਕੇ ਪਿੱਛੇ ਹੀ ਮੁੜੀ ਸੀ ਕਿ ਕੱਪ ਹੇਠਾਂ ਡਿੱਗਣ ਦੀ ਆਵਾਜ਼ ਆਈ ਤਾਂ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਹਰਬੰਸ ਕੌਰ ਕਹਿੰਦੀ, ਤੂੰ ਚਾਹ ਵਾਲਾ ਕੱਪ ਠੀਕ ਤਰ੍ਹਾਂ ਨਹੀਂ ਰੱਖਿਆ ਸੀ। ਤਾਂ ਮਨਜੀਤ ਹੈਰਾਨ ਹੋ ਕੇ ਆਪਣੀ ਸੱਸ ਵੱਲ ਦੇਖਣ ਲੱਗੀ ਤੇ ਸੋਚਣ ਲੱਗੀ, ਮੈਂ ਤਾਂ ਚਾਹ ਵਾਲਾ ਕੱਪ ਬਿਲਕੁਲ ਮੇਜ਼ ਦੇ ਵਿਚਕਾਰ ਰੱਖਿਆ ਸੀ, ਫਿਰ ਕੱਪ ਡਿੱਗਿਆ ਕਿਵੇਂ? ਕਿਉਂਕਿ ਹਰਬੰਸ ਕੌਰ ਮਨਜੀਤ ਕੌਰ ਨੂੰ ਜਦੋਂ ਵੀ ਦੇਖਦੀ ਸੀ ਤਾਂ ਉਸਨੂੰ ਯਾਦ ਆ ਜਾਂਦਾ ਸੀ ਕਿ ਮਨਜੀਤ ਦਾਜ ਨਹੀਂ ਲੈ ਕੇ ਆਈ ਤੇ ਮੁਫਤ ਵਿੱਚ ਹੀ ਉਸਨੇ ਉਸਦੇ ਮੁੰਡੇ ਨੂੰ ਫਸਾ ਕੇ ਵਿਆਹ ਕਰ ਲਿਆ ਹੈ। ਇਸ ਲਈ ਉਹ ਕਿਸੇ ਨਾ ਕਿਸੇ ਬਹਾਨੇ ਮਨਜੀਤ ਤੋਂ ਬਦਲਾ ਲੈਣ ਦਾ ਸੋਚਦੀ ਰਹਿੰਦੀ ਸੀ। ਅੱਜ ਵੀ ਸਵੇਰੇ ਸਵੇਰੇ ਜਦੋਂ ਮਨਜੀਤ ਚਾਹ ਬਣਾ ਕੇ ਉਸ ਨੂੰ ਦੇਣ ਗਈ ਤਾਂ ਉਸ ਦਾ ਸਹੁਰਾ ਬਾਥਰੂਮ ਵਿੱਚ ਸੀ ਤੇ ਮਨਜੀਤ ਦੀ ਸੱਸ ਬੈੱਡ ਤੇ ਬੈਠੀ ਸੀ। ਉਹ ਕਹਿੰਦੀ, ਚਾਹ ਸਟੂਲ ਤੇ ਰੱਖ ਦੇ। ਮਨਜੀਤ ਜਿਵੇਂ ਹੀ ਚਾਹ ਸਟੂਲ ਤੇ ਰੱਖ ਕੇ ਪਿੱਛੇ ਮੁੜੀ ਤਾਂ ਉਸਦੀ ਸੱਸ ਨੇ ਚਾਹ ਵਾਲਾ ਕੱਪ ਜਾਣ ਬੁੱਝ ਕੇ ਹੇਠਾਂ ਫਰਸ਼ ਤੇ ਸੁੱਟ ਦਿੱਤਾ ਤੇ ਰੌਲਾ ਪਾਉਣ ਲੱਗ ਗਈ। ਕਹਿੰਦੀ, ਜੇ ਤੇਰੇ ਤੋਂ ਕੋਈ ਕੰਮ ਨਹੀਂ ਹੁੰਦਾ ਤਾਂ ਸਾਫ਼-ਸਾਫ਼ ਕਹਿ ਦਿਆ ਕਰ, ਇਸ ਤਰ੍ਹਾਂ ਚਾਹ ਵਾਲਾ ਕੱਪ ਕਿਉਂ ਤੋੜਿਆ? ਇਸ ਲਈ ਮਨਜੀਤ ਹੈਰਾਨ ਹੋ ਕੇ ਆਪਣੀ ਸੱਸ ਵੱਲ ਦੇਖਣ ਲੱਗੀ ਕਿ ਉਸਨੇ ਤਾਂ ਸਟੂਲ ਦੇ ਵਿਚਕਾਰ ਚਾਹ ਵਾਲਾ ਕੱਪ ਰੱਖਿਆ, ਫਿਰ ਕੱਪ ਡਿੱਗ ਪਿਆ ਕਿਵੇਂ? ਇਹ ਸੋਚਣ ਲੱਗੀ। ਉਸਨੂੰ ਸੋਚਦਾ ਵੇਖ ਹਰਬੰਸ ਕੌਰ ਫਿਰ ਗੁੱਸੇ ਨਾਲ ਕਹਿੰਦੀ, ਹੁਣ ਇਹ ਚਾਹ ਕੌਣ ਸਾਫ਼ ਕਰੂਗਾ, ਤੇਰਾ ਪਿਓ? ਮਨਜੀਤ ਜਲਦੀ-ਜਲਦੀ ਪੋਚਾ ਲੈਣ ਗਈ। ਉਹਨਾਂ ਦੋਨਾਂ ਦੀ ਗੱਲਾਂ ਜਗਤਾਰ ਸਿੰਘ ਬਾਥਰੂਮ ਵਿੱਚ ਸੁਣ ਰਿਹਾ ਸੀ।
ਉਹ ਅਕਸਰ ਹੀ ਦੇਖਦੇ ਰਹਿੰਦੇ ਸੀ ਕਿ ਹਰਬੰਸ ਕੌਰ ਮਨਜੀਤ ਦੇ ਪਿੱਛੇ ਹੀ ਪਈ ਰਹਿੰਦੀ ਹੈ। ਅੱਜ ਵੀ ਇਸ ਤਰ੍ਹਾਂ ਹੀ ਕੁਝ ਹੋਇਆ। ਮਨਜੀਤ ਨੇ ਆ ਕੇ ਪਹਿਲਾਂ ਫਰਸ਼ ਸਾਫ਼ ਕੀਤੀ, ਫਿਰ ਹੋਰ ਚਾਹ ਬਣਾ ਕੇ ਆਪਣੀ ਸੱਸ ਨੂੰ ਦਿੱਤੀ। ਹਰਬੰਸ ਕੌਰ ਜਗਤਾਰ ਸਿੰਘ ਨੂੰ ਕਹਿੰਦੀ ਕਿ ਮਨਜੀਤ ਨੇ ਜਾਣ ਬੁੱਝ ਕੇ ਚਾਹ ਡੋਲ੍ਹੀ ਹੈ। ਪਰ ਜਗਤਾਰ ਸਿੰਘ ਜਾਣਦੇ ਸੀ ਕਿ ਇਸ ਵਿੱਚ ਵੀ ਹਰਬੰਸ ਕੌਰ ਦੀ ਹੀ ਗਲਤੀ ਹੈ, ਪਰ ਉਸ ਨੂੰ ਕਹਿਣ ਦੀ ਹਿੰਮਤ ਜਗਤਾਰ ਵਿੱਚ ਸਿੰਘ ਨਹੀਂ ਸੀ। ਮਨਜੀਤ ਇੱਕ ਪੜ੍ਹੀ ਲਿਖੀ ਲੜਕੀ ਸੀ। ਯੂਨੀਵਰਸਿਟੀ ਵਿੱਚ ਪੜ੍ਹਾਈ ਦੌਰਾਨ ਪ੍ਰਦੀਪ ਨਾਲ ਉਸ ਦੀ ਮੁਲਾਕਾਤ ਹੋਈ ਤੇ ਦੋਨੇ ਇੱਕ ਦੂਸਰੇ ਨੂੰ ਪਿਆਰ ਕਰਨ ਲੱਗ ਪਏ। ਪ੍ਰਦੀਪ ਮਨਜੀਤ ਨੂੰ ਜਾਨ ਤੋਂ ਵੀ ਵੱਧ ਕੇ ਪਿਆਰ ਕਰਦਾ ਸੀ ਤੇ ਉਸ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਵੈਸੇ ਤਾਂ ਵਿਆਹ ਮਨਜੀਤ ਵੀ ਕਰਨਾ ਚਾਹੁੰਦੀ ਸੀ, ਪਰ ਉਸਦੇ ਪੇਕੇ ਇੰਨੇ ਅਮੀਰ ਨਹੀਂ ਸੀ। ਉਹ ਮਨਜੀਤ ਨੂੰ ਇੰਨਾ ਪੜ੍ਹਾਉਣਾ ਚਾਹੁੰਦੇ ਸੀ ਕਿ ਜਦੋਂ ਉਸ ਨੂੰ ਕੋਈ ਜ਼ਰੂਰਤ ਪਏ ਤਾਂ ਉਹ ਆਪਣੇ ਘਰ ਵਾਲਿਆਂ ਦੀ ਮਦਦ ਕਰ ਸਕੇ ਤੇ ਉਹਨਾਂ ਦੀ ਜ਼ਿੰਮੇਵਾਰੀ ਚੁੱਕ ਸਕੇ। ਪ੍ਰਦੀਪ ਦੀ ਜਿੱਦ ਅੱਗੇ ਹਰਬੰਸ ਕੌਰ ਤੇ ਜਗਤਾਰ ਸਿੰਘ ਨੂੰ ਝੁਕਣਾ ਪਿਆ ਤੇ ਮਨਜੀਤ ਨਾਲ ਪ੍ਰਦੀਪ ਦਾ ਵਿਆਹ ਕਰਨਾ ਪਿਆ। ਪਰ ਮਨਜੀਤ ਦੇ ਪੇਕੇ ਦਾਜ ਨਹੀਂ ਦੇ ਸਕਦੇ ਸੀ। ਇਸ ਲਈ ਦਾਜ ਨਾ ਦੇਣ ਕਰਕੇ ਹਰਬੰਸ ਕੌਰ ਹਮੇਸ਼ਾ ਉਸ ਨਾਲ ਕੁਝ ਨਾ ਕੁਝ ਗਲਤ ਕਰਦੀ ਰਹਿੰਦੀ। ਉਹ ਅਕਸਰ ਹੀ ਮਨਜੀਤ ਨੂੰ ਕਹਿੰਦੀ ਰਹਿੰਦੀ ਕਿ ਤੂੰ ਅਮੀਰ ਘਰ ਦਾ ਮੁੰਡਾ ਦੇਖ ਕੇ ਮੇਰਾ ਪੁੱਤ ਫਸਾ ਲਿਆ। ਤੇ ਹਰਬੰਸ ਕੌਰ ਜਾਣ ਬੁੱਝ ਕੇ ਮਨਜੀਤ ਨੂੰ ਤੰਗ ਇਸ ਲਈ ਕਰਦੀ ਸੀ ਕਿ ਪ੍ਰਦੀਪ ਨੂੰ ਛੱਡ ਕੇ ਚਲੀ ਜਾਵੇ ਤੇ ਮੈਂ ਆਪਣੇ ਮੁੰਡੇ ਦਾ ਵਿਆਹ ਕਿਸੇ ਚੰਗੇ ਘਰ ਵਿੱਚ ਕਰ ਲਵਾਂ। ਪਰ ਮਨਜੀਤ ਸਭ ਕੁਝ ਸੁਣਦੀ ਤੇ ਬਰਦਾਸ਼ਤ ਕਰਦੀ ਰਹਿੰਦੀ। ਅੱਜ ਜਦੋਂ ਜਗਤਾਰ ਸਿੰਘ ਤੇ ਪ੍ਰਦੀਪ ਜਿਵੇਂ ਹੀ ਘਰੋਂ ਗਏ ਤਾਂ ਹਰਬੰਸ ਕੌਰ ਮਨਜੀਤ ਨੂੰ ਕਹਿੰਦੀ ਕਿ ਤੂੰ ਕੱਪੜੇ ਸੁੱਕਣੇ ਪਾ ਕੇ ਆ। ਜਦੋਂ ਮਨਜੀਤ ਕੱਪੜੇ ਸੁੱਕਣੇ ਪਾਉਣ ਗਈ ਤਾਂ ਹਰਬੰਸ ਕੌਰ ਨੇ ਰਸੋਈ ਵਿੱਚ ਜਾ ਕੇ ਗੈਸ ਔਨ ਕਰ ਦਿੱਤਾ। ਉਸਨੇ ਸੋਚਿਆ ਕਿ ਜਦੋਂ ਮਨਜੀਤ ਗੈਸ ਚਲਾਏਗੀ ਤਾਂ ਅੱਗ ਲੱਗ ਜਾਏਗੀ। ਇਸ ਤਰ੍ਹਾਂ ਮਰਨ ਕਰਕੇ ਕਿਸੇ ਨੂੰ ਕੋਈ ਸ਼ੱਕ ਨਹੀਂ ਹੋਏਗਾ ਤੇ ਉਸਦਾ ਮਕਸਦ ਵੀ ਪੂਰਾ ਹੋ ਜਾਏਗਾ। ਹੋਇਆ ਵੀ ਇਸ ਤਰ੍ਹਾਂ ਹੀ। ਮਨਜੀਤ ਜਦੋਂ ਕੱਪੜੇ ਸੁੱਕਣੇ ਪਾ ਕੇ ਰਸੋਈ ਵਿੱਚ ਗਈ ਤੇ ਉਹ ਲਾਈਟਰ ਨਾਲ ਗੈਸ ਚਲਾਉਣ ਲੱਗੀ ਤਾਂ ਓਨੀ ਦੇਰ ਨੂੰ ਗੈਸ ਦੀ ਸਮੈਲ ਆਉਣ ਕਰਕੇ ਹਰਬੰਸ ਦਾ ਛੋਟਾ ਮੁੰਡਾ ਜੈਦੀਪ ਰਸੋਈ ਚੋਂ ਬਾਹਰ ਆ ਗਿਆ ਤੇ ਮਨਜੀਤ ਦੇ ਹੱਥ ਵਿੱਚੋਂ ਲਾਈਟਰ ਖੋਹਣ ਹੀ ਲੱਗਾ ਸੀ, ਓਨੀ ਦੇਰ ਨੂੰ ਮਨਜੀਤ ਨੇ ਲਾਈਟਰ ਚਲਾ ਦਿੱਤਾ ਤੇ ਅੱਗ ਲੱਗ ਗਈ। ਮਨਜੀਤ ਦੇ ਕੱਪੜਿਆਂ ਨੂੰ ਅੱਗ ਲੱਗ ਗਈ। ਜੈਦੀਪ ਨੇ ਫਟਾਫਟ ਮਨਜੀਤ ਨੂੰ ਖਿੱਚ ਕੇ ਬਾਹਰ ਕੱਢ ਲਿਆ ਤੇ ਗਿੱਲਾ ਕੱਪੜਾ ਗੈਸ 'ਤੇ ਪਾ ਕੇ ਉਸ ਨੂੰ ਬੰਦ ਕਰ ਦਿੱਤਾ ਤੇ ਮਨਜੀਤ ਦੇ ਉੱਤੇ ਫਟਾਫਟ ਪਾਣੀ ਪਾ ਕੇ ਅੱਗ ਬੁਝਾਈ ਤੇ ਜੈਦੀਪ ਕਹਿੰਦਾ, ਭਾਬੀ, ਇਹ ਗੈਸ ਕਿਸ ਨੇ ਔਨ ਕੀਤਾ ਸੀ? ਮਨਜੀਤ ਨੇ ਰੋਂਦੇ ਹੋਏ ਨਾਂਹ ਵਿੱਚ ਸਿਰ ਹਿਲਾ ਦਿੱਤਾ। ਜੈਦੀਪ ਸੋਚਣ ਲੱਗਿਆ, ਨਾ ਤਾਂ ਮੈਂ ਗੈਸ ਔਨ ਕੀਤਾ ਸੀ ਤੇ ਨਾ ਹੀ ਮਨਜੀਤ ਭਾਬੀ ਨੇ, ਤੇ ਪਾਪਾ ਤੇ ਪ੍ਰਦੀਪ ਵੀ ਘਰ ਨਹੀਂ ਹਨ, ਤਾਂ ਇਹ ਗੈਸ ਕਿਸ ਨੇ ਖੋਲ੍ਹਿਆ ਹੈ? ਉਸ ਨੂੰ ਸਮਝਣ ਵਿੱਚ ਦੇਰ ਨਾ ਲੱਗੀ, ਕਿਉਂਕਿ ਜੈਦੀਪ ਜਾਣਦਾ ਸੀ ਕਿ ਜਦੋਂ ਦੀ ਭਾਬੀ ਆਈ ਹੈ, ਮੰਮੀ ਹਰ ਵਕਤ ਭਾਬੀ ਦੇ ਪਿੱਛੇ ਪਈ ਰਹਿੰਦੀ ਹੈ, ਉਹ ਵੀ ਦਾਜ ਲਈ। ਜੈਦੀਪ ਆਪਣੀ ਮੰਮੀ ਦੇ ਕਮਰੇ ਵਿੱਚ ਗਿਆ ਤੇ ਗੁੱਸੇ ਨਾਲ ਕਹਿੰਦਾ, ਮੰਮੀ, ਤੂੰ ਗੈਸ ਔਨ ਕਿਉਂ ਕੀਤਾ ਸੀ? ਭਾਬੀ ਦੇ ਕੱਪੜਿਆਂ ਨੂੰ ਅੱਗ ਲੱਗ ਗਈ ਸੀ। ਜੇ ਘਰੇ ਸਾਰੇ ਅੱਗ ਲੱਗ ਜਾਂਦੀ ਤਾਂ ਫਿਰ ਕੀ ਹੁੰਦਾ? ਭਾਬੀ ਦੀ ਜਾਨ ਵੀ ਜਾ ਸਕਦੀ ਸੀ। ਮੰਮੀ, ਅੱਜ ਤੂੰ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਹਰਬੰਸ ਕੌਰ ਕਹਿੰਦੀ, ਚੰਗਾ ਹੁੰਦਾ ਜੇ ਉਹ ਮਰ ਜਾਂਦੀ ਤਾਂ। ਅੱਗੋਂ ਜੈਦੀਪ ਕਹਿੰਦਾ, ਮੰਮੀ, ਮੈਂ ਤੈਨੂੰ ਆਖਰੀ ਵਾਰ ਕਹਿ ਰਿਹਾ, ਇਹ ਜੋ ਕੁਝ ਵੀ ਤੂੰ ਕਰ ਰਹੀ ਹੈ ਇਹ ਬੰਦ ਕਰ ਦੇ।
ਨਹੀਂ ਤਾਂ ਕਿਤੇ ਇਹ ਨਾ ਹੋਵੇ ਕਿ ਤੈਨੂੰ ਪਛਤਾਉਣ ਦਾ ਵੀ ਮੌਕਾ ਨਾ ਮਿਲੇ। ਹਰਬੰਸ ਕੌਰ ਕਹਿੰਦੀ, ਤੂੰ ਆਪਣੇ ਕੰਮ ਨਾਲ ਮਤਲਬ ਰੱਖ, ਘਰ ਮਾਮਲੇ ਵਿੱਚ ਬੋਲਣ ਦੀ ਜ਼ਰੂਰਤ ਨਹੀਂ, ਸਮਝਿਆ? ਜੈਦੀਪ ਕਹਿੰਦਾ, ਮੰਮੀ ਨਾ ਤਾਂ ਮੈਂ ਸਮਝਿਆ ਹਾਂ ਤੇ ਨਾ ਹੀ ਮੈਨੂੰ ਤੈਨੂੰ ਸਮਝਾਉਣ ਦੀ ਜ਼ਰੂਰਤ ਹੈ, ਬਲਕਿ ਤੈਨੂੰ ਸੁਧਰਨ ਦੀ ਜ਼ਰੂਰਤ ਹੈ। ਕਹਿੰਦਾ ਹੋਇਆ ਜੈਦੀਪ ਗੁੱਸੇ ਨਾਲ ਕਮਰੇ 'ਚੋਂ ਬਾਹਰ ਨਿਕਲ ਗਿਆ ਤੇ ਬੂਹੇ ਅੱਗੇ ਖੜ੍ਹੀ ਮਨਜੀਤ ਸਭ ਕੁਝ ਸੁਣ ਚੁੱਕੀ ਸੀ ਤੇ ਡਰ ਨਾਲ ਕੰਬ ਰਹੀ ਸੀ। ਘਰੇ ਸਾਰੇ ਜਾਣਦੇ ਸੀ ਕਿ ਮਨਜੀਤ ਨੇ ਸਾਰੇ ਘਰ ਦੀ ਜ਼ਿੰਮੇਵਾਰੀ ਚੁੱਕੀ ਹੋਈ, ਪਰ ਦਾਜ ਕਰਕੇ ਹਮੇਸ਼ਾ ਮਨਜੀਤ ਨੂੰ ਟੌਰਚਰ ਕੀਤਾ ਜਾਂਦਾ ਸੀ। ਉਸ ਦਿਨ ਸ਼ਾਮ ਨੂੰ ਜਦੋਂ ਜਗਤਾਰ ਸਿੰਘ ਤੇ ਪ੍ਰਦੀਪ ਘਰ ਆਏ ਤਾਂ ਜੈਦੀਪ ਨੇ ਜੋ ਕੁਝ ਘਰ ਵਿੱਚ ਹੋਇਆ ਸੀ ਉਹਨਾਂ ਨੂੰ ਦੱਸਿਆ, ਪਰ ਉਹਨਾਂ ਦੋਨਾਂ ਵਿੱਚੋਂ ਕਿਸੇ ਨੇ ਵੀ ਹਰਬੰਸ ਨੂੰ ਕੁਝ ਵੀ ਕਹਿਣ ਦੀ ਜਾਂ ਬੋਲਣ ਦੀ ਕੋਸ਼ਿਸ਼ ਨਾ ਕੀਤੀ। ਸ਼ੁਰੂ ਤੋਂ ਹੀ ਘਰ ਵਿੱਚ ਹਰਬੰਸ ਕੌਰ ਦੀ ਹਕੂਮਤ ਚੱਲਦੀ ਆ ਰਹੀ ਸੀ, ਪਰ ਹੁਣ ਹਰਬੰਸ ਕੌਰ ਦੇ ਨਾਲ ਜੋ ਅੱਗੇ ਹੋਣ ਵਾਲਾ ਸੀ ਉਸ ਦੀ ਤਾਂ ਉਸਨੇ ਕਦੇ ਕਲਪਨਾ ਤੱਕ ਵੀ ਨਹੀਂ ਕੀਤੀ ਸੀ। ਜਲਦੀ ਹੀ ਹਰਬੰਸ ਕੌਰ ਨੇ ਆਪਣੇ ਮਨ ਦੀ ਇੱਛਾ ਪੂਰੀ ਕਰਨ ਲਈ ਜੈਦੀਪ ਦਾ ਵਿਆਹ ਆਪਣੀ ਪਸੰਦ ਦੀ ਕੁੜੀ ਨਾਲ ਕਰਵਾ ਦਿੱਤਾ ਤੇ ਉਸ ਨੂੰ ਦਹੇਜ ਵੀ ਬਹੁਤ ਮਿਲਿਆ। ਹਰਬੰਸ ਕੌਰ ਸਭ ਕੁਝ ਦੇਖ ਕੇ ਬਹੁਤ ਖੁਸ਼ੀ ਹੋਈ। ਜੈਦੀਪ ਦੀ ਘਰਵਾਲੀ ਅਮਨਦੀਪ ਨੂੰ ਪੂਰਾ ਵਿਸ਼ਵਾਸ ਸੀ ਕਿ ਉਸਦੇ ਮਾਂ-ਪਿਓ ਨੇ ਬਹੁਤ ਜ਼ਿਆਦਾ ਦਾਜ ਦਹੇਜ ਦਿੱਤਾ ਹੈ। ਉਹ ਆਪਣੇ ਦਹੇਜ ਦੇ ਘਮੰਡ ਵਿੱਚ ਹੀ ਬੈਠੀ ਰਹਿੰਦੀ ਸੀ। ਮਨਜੀਤ ਨੇ ਅਮਨਦੀਪ ਦਾ ਬਹੁਤ ਖੁਸ਼ ਹੋ ਕੇ ਸਵਾਗਤ ਕੀਤਾ ਸੀ, ਇਸ ਲਈ ਅਮਨਦੀਪ ਦੀ ਆਪਣੀ ਜਠਾਣੀ ਨਾਲ ਬਹੁਤ ਵਧੀਆ ਬਣਦੀ ਸੀ। ਪਰ ਅਮਨਦੀਪ ਇਹ ਦੇਖ ਰਹੀ ਸੀ ਕਿ ਹਰਬੰਸ ਕੌਰ ਮਨਜੀਤ ਨਾਲ ਬਹੁਤ ਗਲਤ ਵਿਵਹਾਰ ਕਰਦੀ ਹੈ। ਅਮਨਦੀਪ ਦਾ ਕਮਰਾ ਉਸ ਜਗ੍ਹਾ 'ਤੇ ਸੀ ਜਿੱਥੇ ਰਸੋਈ ਸਿੱਧਾ ਦਿਸਦੀ ਸੀ। ਇੱਕ ਦਿਨ ਅਮਨਦੀਪ ਨੇ ਆਪਣੇ ਕਮਰੇ ਵਿੱਚ ਬੈਠੀ ਨੇ ਰਸੋਈ ਵਿੱਚ ਦੇਖਿਆ ਕਿ ਮਨਜੀਤ ਦੀ ਬਣਾਈ ਸਬਜ਼ੀ ਵਿੱਚ ਉਸਦੀ ਸੱਸ ਨੇ ਚੋਰੀ ਹੋਰ ਨਮਕ ਪਾ ਦਿੱਤਾ ਹੈ ਤੇ ਚੁੱਪ ਕਰਕੇ ਰਸੋਈ ਵਿੱਚੋਂ ਬਾਹਰ ਆ ਕੇ ਇੱਧਰ-ਉੱਧਰ ਦੇਖ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮੰਮੀ ਨੇ ਇਸ ਤਰ੍ਹਾਂ ਕਿਉਂ ਕੀਤਾ, ਅਮਨਦੀਪ ਦੀ ਸਮਝ ਵਿੱਚ ਨਾ ਆਇਆ। ਅਮਨਦੀਪ ਨੇ ਮਨਜੀਤ ਤੋਂ ਪੁੱਛਿਆ ਕਿ ਮੰਮੀ ਇਸ ਤਰ੍ਹਾਂ ਕਿਉਂ ਕਰਦੀ ਹੈ ਤਾਂ ਮਨਜੀਤ ਕਹਿੰਦੀ, ਕਿਉਂਕਿ ਮੈਂ ਤੇਰੇ ਜਿੰਨਾ ਦਹੇਜ ਨਹੀਂ ਲੈ ਕੇ ਆਈ। ਤਾਂ ਅਮਨਦੀਪ ਨੇ ਸਬਜ਼ੀ ਦੁਬਾਰਾ ਬਣਾ ਕੇ ਮੇਜ਼ 'ਤੇ ਰੱਖ ਦਿੱਤੀ। ਜਦੋਂ ਸਾਰੇ ਖਾਣਾ ਖਾਣ ਬੈਠੇ ਤਾਂ ਰੋਟੀ ਖਾ ਕੇ ਸਾਰਿਆਂ ਨੇ ਸਬਜ਼ੀ ਦੀ ਬਹੁਤ ਤਾਰੀਫ਼ ਕੀਤੀ। ਇਹ ਦੇਖ ਕੇ ਹਰਬੰਸ ਕੌਰ ਹੈਰਾਨ ਰਹਿ ਗਈ, ਕਿਉਂਕਿ ਉਸ ਦੀ ਚਾਲ ਉਲਟੀ ਪੈ ਗਈ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਲੂਣ ਦੁਬਾਰਾ ਪਾਉਣ ਨਾਲ ਵੀ ਜ਼ਿਆਦਾ ਕਿਉਂ ਨਹੀਂ ਹੋਇਆ। ਤੇ ਜਦੋਂ ਅਮਨਦੀਪ ਨੇ ਦੇਖਿਆ ਕਿ ਦਹੇਜ ਕਰਕੇ ਮਨਜੀਤ ਦੀਦੀ ਦਾ ਬਹੁਤ ਅਪਮਾਨ ਹੁੰਦਾ ਹੈ ਤਾਂ ਉਸਨੇ ਧਾਰ ਲਿਆ ਕਿ ਮੈਂ ਆਪਣੀ ਸੱਸ ਨੂੰ ਸਬਕ ਸਿਖਾ ਕੇ ਛੱਡਾਂਗੀ, ਅੱਜ ਤੋਂ ਬਾਅਦ ਮੈਂ ਕੋਈ ਕੰਮ ਨਹੀਂ ਕਰਾਂਗੀ। ਤਾਂ ਅਮਨਦੀਪ ਨੇ ਇਸ ਤਰ੍ਹਾਂ ਹੀ ਕੀਤਾ। ਉਹ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਤੇ ਫੋਨ ਦੇਖਦੀ ਰਹਿੰਦੀ। ਜਦੋਂ ਹਰਬੰਸ ਕੌਰ ਉਸ ਨੂੰ ਕੋਈ ਕੰਮ ਕਹਿੰਦੀ ਤਾਂ ਉਹ ਅੱਗੋਂ ਜਵਾਬ ਦੇ ਦਿੰਦੀ ਕਿ ਮੇਰੇ ਮਾਂ-ਪਿਓ ਨੇ ਮੈਨੂੰ ਇੰਨਾ ਦਾਜ ਇਸ ਲਈ ਨਹੀਂ ਦਿੱਤਾ ਕਿ ਮੈਂ ਇੱਥੇ ਕੰਮ ਕਰਾਂ। ਅਮਨਦੀਪ ਦੀ ਇਹ ਜਵਾਬ ਸੁਣ ਕੇ ਹਰਬੰਸ ਕੌਰ ਚੁੱਪ ਕਰ ਗਈ। ਇਹ ਸਹੀ ਹੀ ਸੀ ਕਿ ਦਹੇਜ ਦੇ ਅੱਗੇ ਉਸਦੀ ਬੋਲਤੀ ਬੰਦ ਹੋ ਗਈ ਤੇ ਲੜਾਈ ਝਗੜੇ ਦੀ ਸ਼ੁਰੂਆਤ ਹੋ ਗਈ। ਇੱਕ ਦਿਨ ਅਮਨਦੀਪ ਹਰਬੰਸ ਕੌਰ ਨੂੰ ਕਹਿੰਦੀ, ਮੰਮੀ ਮੇਰੇ ਲਈ ਇੱਕ ਕੱਪ ਚਾਹ ਬਣਾ ਕੇ ਲਿਆਓ ਤੇ ਉਸ ਵਿੱਚ ਇਲਾਇਚੀ ਵੀ ਪਾ ਲਈਂ ਤੇ ਜਲਦੀ ਬਣਾ ਕੇ ਲੈ ਆ। ਅਮਨਦੀਪ ਦੀ ਗੱਲ ਸੁਣ ਕੇ ਮਨਜੀਤ ਕਹਿੰਦੀ, ਅਮਨਦੀਪ ਤੂੰ 2 ਮਿੰਟ ਰੁਕ ਜਾ, ਮੈਂ ਤੈਨੂੰ ਚਾਹ ਬਣਾ ਕੇ ਦਿਆਂਗੀ। ਅਮਨਦੀਪ ਮਨਜੀਤ ਦੀ ਗੱਲ ਸੁਣ ਕੇ ਆਪਣੇ ਮੱਥੇ 'ਤੇ ਹੱਥ ਮਾਰਨ ਲੱਗੀ ਤੇ ਸੋਚਣ ਲੱਗੀ, ਇਹ ਸਭ ਮੈਂ ਤੁਹਾਡੇ ਲਈ ਹੀ ਤਾਂ ਕਰ ਰਹੀ ਸੀ ਤੇ ਦੀਦੀ ਖੁਦ ਹੀ ਗੱਲ ਖਰਾਬ ਕਰ ਰਹੀ ਆ। ਤਾਂ ਅਮਨਦੀਪ ਕਹਿੰਦੀ, ਦੀਦੀ ਤੁਸੀਂ ਚਾਹ ਵਧੀਆ ਨਹੀਂ ਬਣਾਉਂਦੇ।
ਮੰਮੀ ਬਹੁਤ ਵਧੀਆ ਚਾਹ ਬਣਾਉਂਦੀ ਹੈ, ਮੈਂ ਤਾਂ ਉਹਨਾਂ ਦੇ ਹੱਥ ਦੀ ਬਣੀ ਹੀ ਚਾਹ ਪੀਵਾਂਗੀ। ਅਖਰ ਹਰਬੰਸ ਕੌਰ ਨੂੰ ਚਾਹ ਬਣਾਉਣ ਲਈ ਉੱਠਣਾ ਹੀ ਪਿਆ। ਫਿਰ ਹਰਬੰਸ ਕੌਰ ਚਾਹ ਬਣਾ ਕੇ ਅਮਨਦੀਪ ਦੇ ਕਮਰੇ ਵਿੱਚ ਦੇਣ ਗਈ। ਚਾਹ ਫੜਦੇ ਵਕਤ ਅਮਨਦੀਪ ਨੇ ਕੱਪ ਠੀਕ ਤਰ੍ਹਾਂ ਨਾ ਫੜਿਆ ਤੇ ਚਾਹ ਵਾਲਾ ਕੱਪ ਬਿਨਾਂ ਫੜੇ ਹੇਠਾਂ ਡਿੱਗ ਗਿਆ ਤੇ ਚਾਹ ਡੁੱਲ੍ਹ ਗਈ। ਅਮਨਦੀਪ ਗੁੱਸੇ ਨਾਲ ਕਹਿੰਦੀ, ਮੰਮੀ ਤੈਨੂੰ ਭੋਰਾ ਵੀ ਪਤਾ ਨਹੀਂ ਲੱਗਦਾ, ਮੈਂ ਅਜੇ ਕੱਪ ਫੜਿਆ ਵੀ ਨਹੀਂ, ਤੂੰ ਕੱਪ ਛੱਡ ਦਿੱਤਾ, ਹੁਣ ਇਹ ਚਾਹ ਕੌਣ ਸਾਫ਼ ਕਰੂ? ਹਰਬੰਸ ਕੌਰ ਨੂੰ ਉਹ ਦਿਨ ਯਾਦ ਆ ਗਿਆ ਜਦੋਂ ਉਸਨੇ ਮਨਜੀਤ ਦੁਆਰਾ ਲਿਆਂਦੀ ਚਾਹ ਦਾ ਕੱਪ ਝੂਠ ਬੋਲ ਕੇ ਡੋਲ੍ਹੀ ਸੀ ਤੇ ਕੱਪ ਤੋੜ ਦਿੱਤਾ ਸੀ। ਅਮਨਦੀਪ ਦੀ ਇਹ ਗੱਲ ਸੁਣ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਚੁੱਪ ਕਰਕੇ ਕੱਪੜਾ ਲਿਆ ਕੇ ਚਾਹ ਸਾਫ਼ ਕਰਨ ਲੱਗੀ ਤਾਂ ਮਨਜੀਤ ਨੇ ਆਪਣੀ ਸੱਸ ਦੇ ਹੱਥ 'ਚੋਂ ਕੱਪੜਾ ਫੜ ਕੇ ਚਾਹ ਸਾਫ਼ ਕਰ ਦਿੱਤੀ। ਅੱਜ ਪਹਿਲੀ ਵਾਰ ਹਰਬੰਸ ਕੌਰ ਨੂੰ ਆਪਣੀਆਂ ਦੋਹਾਂ ਨੂੰਹਾਂ ਵਿੱਚ ਫਰਕ ਨਜ਼ਰ ਆ ਰਿਹਾ ਸੀ, ਪਰ ਉਹ ਫਿਰ ਵੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ। ਪਰ ਅਮਨਦੀਪ ਸੋਚ ਰਹੀ ਸੀ ਕਿ ਅਜੇ ਇਸ ਤਰ੍ਹਾਂ ਦੇ ਦੋ ਹੋਰ ਝਟਕੇ ਦੇਣ ਦੀ ਜ਼ਰੂਰਤ ਹੈ। ਉੱਧਰ ਹਰਬੰਸ ਕੌਰ ਮਨ ਵਿੱਚ ਅਜੇ ਵੀ ਮਨਜੀਤ ਨੂੰ ਘਰੋਂ ਕੱਢਣ ਦੇ ਬਹਾਨੇ ਲੱਭ ਰਹੀ ਸੀ। ਦੁਪਹਿਰ ਦੇ 2 ਵਜੇ ਸੀ ਤੇ ਹਰਬੰਸ ਕੌਰ ਨੇ ਮਨਜੀਤ ਨੂੰ ਬਾਜ਼ਾਰੋਂ ਸਬਜ਼ੀ ਲਿਆਉਣ ਲਈ ਕਿਹਾ ਤਾਂ ਮਨਜੀਤ ਕਹਿੰਦੀ, ਅਜੇ ਸਬਜ਼ੀ ਬਾਜ਼ਾਰ ਵਿੱਚ ਨਹੀਂ ਲੱਗੀ ਹੋਏਗੀ, ਸ਼ਾਮ ਨੂੰ ਲੈ ਕੇ ਆਵੇਗੀ। ਪਰ ਹਰਬੰਸ ਕੌਰ ਨੇ ਅਮਨਦੀਪ ਨੂੰ ਸਬਜ਼ੀ ਮੰਡੀ ਵਿੱਚੋਂ ਸਬਜ਼ੀ ਲਿਆਉਣ ਲਈ ਭੇਜ ਦਿੱਤਾ। ਭੋਲੀ ਭਾਲੀ ਤੇ ਮਜਬੂਰ ਮਨਜੀਤ ਨੇ ਝੋਲਾ ਚੱਕਿਆ ਤੇ ਸਬਜ਼ੀ ਲੈਣ ਚਲੀ ਗਈ। ਮਨਜੀਤ ਦੇ ਜਾਣ ਤੋਂ ਬਾਅਦ ਅਮਨਦੀਪ ਆਪਣੀ ਸੱਸ ਨੂੰ ਕਹਿੰਦੀ, ਮੰਮੀ ਜੀ, ਇੱਕ ਕੱਪ ਚਾਹ ਬਣਾ ਕੇ ਦਿਓ। ਹਰਬੰਸ ਕੌਰ ਕਹਿੰਦੀ, ਅਜੇ ਤਾਂ ਦੁਪਹਿਰ ਦੇ 3 ਵਜੇ ਨੇ, ਥੋੜ੍ਹੀ ਦੇਰ ਨੂੰ ਮਨਜੀਤ ਆ ਕੇ ਚਾਹ ਬਣਾਏਗੀ ਤਾਂ ਅਮਨਦੀਪ ਵੀ ਪੀ ਲਏਗੀ। ਇਹ ਸੋਚ ਕੇ ਉਹ ਚੁੱਪ ਕਰਕੇ ਪਈ ਰਹੀ। ਜਦੋਂ ਕੁਝ ਟਾਈਮ ਤੱਕ ਅਮਨਦੀਪ ਨੂੰ ਚਾਹ ਨਾ ਮਿਲੀ ਤਾਂ ਉਸਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਕਹਿੰਦੀ, ਕਿਹੋ ਜਿਹੇ ਲੋਕ ਨੇ, ਇੱਥੇ ਮੇਰਾ ਸਿਰ ਦਰਦ ਨਾਲ ਮਰੀ ਜਾ ਰਹੀ ਹਾਂ, ਇਹਨਾਂ ਨੂੰ ਆਪਣੇ ਅੱਗੇ ਕੁਝ ਨਹੀਂ ਸੁੱਝਦਾ। ਇੰਨਾ ਦਾਜ ਦਹੇਜ ਮੇਰੇ ਪਿਓ ਨੇ ਇਸ ਲਈ ਨਹੀਂ ਦਿੱਤਾ ਕਿ ਮੈਂ ਜਿਉਂਦੇ ਜੀ ਮਾਰ ਦਿੱਤਾ ਜਾਵੇ। ਮੈਨੂੰ ਲੱਗਦਾ ਪੁਲਿਸ ਨੂੰ ਫੋਨ ਕਰਨਾ ਪਏਗਾ ਕਿ ਮੇਰੇ ਪਿਓ ਤੋਂ ਦਾਜ ਲੈ ਕੇ ਖੁਸ਼ ਨਹੀਂ ਹੋਏ ਤਾਂ ਹੁਣ ਮੈਨੂੰ ਤੜਫਾ ਤੜਫਾ ਕੇ ਮਾਰਨ ਦਾ ਪਲਾਨ ਬਣਾ ਰਹੇ ਨੇ। ਇਹ ਸੁਣ ਕੇ ਹਰਬੰਸ ਕੌਰ ਡਰ ਗਈ। ਜੇ ਇਸ ਨੂੰ ਚਾਹ ਨਾ ਮਿਲੀ ਤਾਂ ਇਸ ਦਾ ਕੋਈ ਭਰੋਸਾ ਨਹੀਂ। ਇਸ ਲਈ ਉਹ ਫਟਾਫਟ ਉੱਠੀ ਤੇ ਇੱਕ ਕੱਪ ਚਾਹ ਬਣਾ ਕੇ ਅਮਨਦੀਪ ਨੂੰ ਦੇ ਆਈ। ਥੋੜ੍ਹੀ ਦੇਰ ਬਾਅਦ ਮਨਜੀਤ ਘਰ ਆਈ ਤਾਂ ਹਰਬੰਸ ਕੌਰ ਨੇ ਮਨਜੀਤ ਤੋਂ ਸਬਜ਼ੀਆਂ ਦਾ ਰੇਟ ਪੁੱਛਿਆ ਤੇ ਮਹਿੰਗੀਆਂ ਸਬਜ਼ੀਆਂ ਲਿਆਉਣ ਕਰਕੇ ਮਨਜੀਤ ਨਾਲ ਲੜਨ ਲੱਗ ਗਈ ਤੇ ਕਹਿੰਦੀ, ਕੀ ਤੂੰ ਆਪਣੇ ਪਿਓ ਦੇ ਘਰੇ ਐਡੀ ਮਹਿੰਗੀ ਸਬਜ਼ੀ ਖਾਂਦੀ ਸੀ ਜੋ ਤੂੰ ਇੱਥੇ ਐਡੀ ਮਹਿੰਗੀ ਸਬਜ਼ੀ ਲੈ ਆਈ? ਇਹ ਸੁਣ ਕੇ ਮਨਜੀਤ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਉਹ ਆਪਣੀ ਦਰਾਣੀ ਦੇ ਸਾਹਮਣੇ ਆਪਣੇ ਆਪ ਨੂੰ ਛੋਟਾ ਤੇ ਮਜਬੂਰ ਸਮਝਣ ਲੱਗੀ। ਅਮਨਦੀਪ ਇਹ ਸਭ ਕੁਝ ਦੇਖ ਕੇ ਸੁਣ ਰਹੀ ਸੀ। ਉਸ ਨੂੰ ਮਨਜੀਤ ਦੀ ਇਸ ਲਾਚਾਰੀ ਤੇ ਬਹੁਤ ਦੁੱਖ ਹੋ ਰਿਹਾ ਸੀ। ਜਦੋਂ ਸ਼ਾਮ ਹੋਈ, ਸਾਰਿਆਂ ਦੇ ਘਰੇ ਵਾਪਸ ਆਉਣ ਦਾ ਟਾਈਮ ਹੋ ਗਿਆ ਤਾਂ ਉਸ ਨੂੰ ਓਨੀ ਦੇਰ ਨੂੰ ਅਮਨਦੀਪ ਨੇ ਆਪਣੇ ਕਮਰੇ ਵਿੱਚ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਕਹਿੰਦੀ, ਮੇਰੀ ਸੁੱਤੀ ਪਈ ਦੀ ਕੋਈ ਮੁੰਦਰੀ ਲਾਹ ਕੇ ਲੈ ਗਿਆ। ਕੌਣ ਮੇਰੀ ਮੁੰਦਰੀ ਲਾਹ ਕੇ ਲੈ ਗਿਆ? ਮੈਨੂੰ ਹੁਣੇ ਮੁੰਦਰੀ ਚਾਹੀਦੀ ਹੈ, ਨਹੀਂ ਤਾਂ ਮੈਂ ਪੁਲਿਸ ਬੁਲਾਵਾਂਗੀ। ਮੁੰਦਰੀ ਚੋਰੀ ਹੋਣ ਤੇ ਪੁਲਿਸ ਬੁਲਾਉਣ ਦੇ ਨਾਮ ਤੇ ਮਨਜੀਤ ਤੇ ਹਰਬੰਸ ਕੌਰ ਭੱਜੀਆਂ ਆਈਆਂ ਤੇ ਉਸ ਨੂੰ ਕਹਿੰਦੀਆਂ, ਤੂੰ ਕਿਤੇ ਲਾਹ ਕੇ ਇੱਧਰ ਉੱਧਰ ਤਾਂ ਨਹੀਂ ਰੱਖ ਦਿੱਤੀ? ਅਮਨਦੀਪ ਕਹਿੰਦੀ, ਜਦੋਂ ਮੈਂ ਚਾਹ ਪੀਤੀ ਸੀ ਉਸ ਵਕਤ ਮੈਂ ਮੁੰਦਰੀ ਲਾਹ ਕੇ ਮੇਜ਼ ਤੇ ਰੱਖੀ ਸੀ ਤੇ ਹੁਣ ਮੈਨੂੰ ਮਿਲ ਹੀ ਨਹੀਂ ਰਹੀ, ਨਾ ਤਾਂ ਕੋਈ ਬਾਹਰੋਂ ਆਇਆ ਤੇ ਘਰੇ ਤਾਂ ਫਿਰ ਮੁੰਦਰੀ ਕਿੱਥੇ ਚਲੀ ਗਈ? ਅਮਨਦੀਪ ਦੇ ਪਾਪਾ ਨੇ ਡਾਇਮੰਡ ਦੀ ਮੁੰਦਰੀ ਉਸਦੇ ਜਨਮ ਦਿਨ ਤੇ ਦਿੱਤੀ ਸੀ। ਅਮਨਦੀਪ ਦੀ ਮੁੰਦਰੀ ਨਾ ਮਿਲਣ ਕਰਕੇ ਮਨਜੀਤ ਬਹੁਤ ਪਰੇਸ਼ਾਨ ਹੋ ਗਈ।
ਅਮਨਦੀਪ ਨੇ ਦੋਨਾਂ 'ਤੇ ਇਲਜ਼ਾਮ ਲਗਾ ਕੇ ਦੋਨਾਂ ਦੇ ਕਮਰੇ ਦੀ ਤਲਾਸ਼ੀ ਲੈਣ ਲਈ ਕਿਹਾ। ਅਮਨਦੀਪ ਦੀ ਗੱਲ ਸੁਣ ਕੇ ਦੋਨੇ ਤਿਆਰ ਹੋ ਗਈਆਂ, ਕਿਉਂਕਿ ਉਹਨਾਂ ਦੋਨਾਂ ਨੇ ਮੁੰਦਰੀ ਨਹੀਂ ਚੋਰੀ ਕੀਤੀ ਸੀ। ਅਮਨਦੀਪ ਨੇ ਪਹਿਲਾਂ ਮਨਜੀਤ ਦੇ ਕਮਰੇ ਦੀ ਤਲਾਸ਼ੀ ਲਈ, ਜੇ ਉੱਥੇ ਕੁਝ ਹੁੰਦਾ ਤਾਂ ਉਸ ਨੂੰ ਮਿਲਦਾ, ਤੇ ਫਿਰ ਅਮਨਦੀਪ ਆਪਣੀ ਸੱਸ ਦੇ ਕਮਰੇ ਵਿੱਚ ਗਈ ਤੇ ਤਲਾਸ਼ੀ ਲੈਣ ਲੱਗੀ। ਮਨਜੀਤ ਤੇ ਹਰਬੰਸ ਕੌਰ ਦੋਨੇ ਖੜ੍ਹੀਆਂ ਅਮਨਦੀਪ ਨੂੰ ਤਲਾਸ਼ੀ ਕਰਦੇ ਦੇਖ ਰਹੀਆਂ ਸੀ। ਤਲਾਸ਼ੀ ਕਰਦੇ ਕਰਦੇ ਅਮਨਦੀਪ ਨੇ ਮੁੰਦਰੀ ਗੱਦੇ ਹੇਠੋਂ ਕੱਢ ਲਈ ਤੇ ਇਹ ਦੇਖ ਕੇ ਹਰਬੰਸ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਹਰਬੰਸ ਕੌਰ ਦਾ ਚਿਹਰਾ ਦੇਖਣ ਵਾਲਾ ਸੀ। ਉਹ ਜਾਣਦੀ ਸੀ ਕਿ ਉਹ ਮੁੰਦਰੀ ਉਸਨੇ ਨਹੀਂ ਚੋਰੀ ਕੀਤੀ, ਪਰ ਫਿਰ ਅਮਨਦੀਪ ਦੀ ਮੁੰਦਰੀ ਇੱਥੇ ਕਿਵੇਂ ਆ ਗਈ, ਕਿਉਂਕਿ ਉਸਦੇ ਕਮਰੇ ਵਿੱਚ ਨਾ ਤਾਂ ਮਨਜੀਤ ਆਈ ਸੀ ਤੇ ਨਾ ਹੀ ਅਮਨਦੀਪ। ਤੇ ਹਰਬੰਸ ਕੌਰ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਤੇ ਉੱਧਰ ਅਮਨਦੀਪ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਸੀ ਤੇ ਚਿਹਰੇ 'ਤੇ ਖੁਸ਼ੀ ਹੀ ਵੀ ਸੀ ਤੇ ਮਨ ਵਿੱਚ ਸੋਚ ਰਹੀ ਸੀ ਕਿ ਹੁਣ ਮੰਮੀ ਨੂੰ ਪਤਾ ਚੱਲੇਗਾ ਕਿ ਕਿਸੇ ਨੂੰ ਫਾਲਤੂ ਪਰੇਸ਼ਾਨ ਕਰਨ ਨਾਲ ਕਿੰਨਾ ਦੁੱਖ ਹੁੰਦਾ। ਅਜੇ ਇਹ ਸਭ ਕੁਝ ਚੱਲ ਹੀ ਰਿਹਾ ਸੀ ਕਿ ਉਨੀ ਦੇਰ ਨੂੰ ਜੈਦੀਪ, ਪ੍ਰਦੀਪ ਤੇ ਜਗਤਾਰ ਸਿੰਘ ਘਰ ਆ ਗਏ। ਪ੍ਰਦੀਪ ਨੇ ਜਦੋਂ ਆਪਣੀ ਮਾਂ ਦੀ ਇਸ ਗਲਤੀ ਬਾਰੇ ਸੁਣਿਆ ਤਾਂ ਉਹ ਕੁਝ ਨਾ ਬੋਲਿਆ ਕਿਉਂਕਿ ਉਹ ਜਾਣਦਾ ਸੀ ਕਿ ਮੰਮੀ ਦਾ ਸੁਭਾਅ ਕੁਝ ਇਹੋ ਜਿਹਾ ਹੀ ਹੈ, ਉਸਨੇ ਸ਼ਾਇਦ ਇਸ ਤਰ੍ਹਾਂ ਹੀ ਕੀਤਾ ਹੋਵੇ। ਤੇ ਨਾ ਹੀ ਜਗਤਾਰ ਕੁਝ ਬੋਲੇ। ਹਰਬੰਸ ਕੌਰ ਆਪਣੇ ਦੋਨਾਂ ਮੁੰਡਿਆਂ ਤੇ ਆਪਣੇ ਘਰ ਵਾਲੇ ਦੇ ਅੱਗੇ ਆਪਣੀ ਬੇਗੁਨਾਹੀ ਦਾ ਸਬੂਤ ਦੇ ਰਹੀ ਸੀ, ਪਰ ਅੱਜ ਕੋਈ ਵੀ ਉਸਦੇ ਨਾਲ ਨਹੀਂ ਖੜ੍ਹਾ ਸੀ। ਅਮਨਦੀਪ ਕਹਿੰਦੀ, ਮੰਮੀ, ਤੈਨੂੰ ਆਪਣੀ ਨੂੰਹ ਦੀ ਮੁੰਦਰੀ ਚੋਰੀ ਕਰਦੇ ਸ਼ਰਮ ਨਹੀਂ ਆਈ? ਜਦੋਂ ਕੋਈ ਗੱਲ ਨਾ ਬਣੀ ਤਾਂ ਗੁੱਸੇ ਵਿੱਚ ਹਰਬੰਸ ਕੌਰ ਕਹਿੰਦੀ, ਚੁੱਪ ਕਰ, ਇਹ ਸਭ ਕੁਝ ਤੂੰ ਖੁਦ ਹੀ ਕੀਤਾ ਹੈ। ਤੇ ਹਰਬੰਸ ਕੌਰ ਨੇ ਬਿਨਾਂ ਸੋਚੇ ਹੀ ਅਮਨਦੀਪ ਨੂੰ ਥੱਪੜ ਮਾਰਨ ਲਈ ਜਿਵੇਂ ਹੀ ਹੱਥ ਚੁੱਕਿਆ ਤਾਂ ਅਮਨਦੀਪ ਨੇ ਉਸਦਾ ਹੱਥ ਫੜ ਲਿਆ ਤੇ ਗੁੱਸੇ ਨਾਲ ਕਹਿੰਦੀ, ਖਬਰਦਾਰ ਮੰਮੀ ਜੀ, ਇਹ ਗਲਤੀ ਕਰਨ ਦਾ ਸੋਚਿਓ ਵੀ ਨਾ। ਮੈਂ ਮਨਜੀਤ ਦੀਦੀ ਨਹੀਂ ਆਂ ਜੋ ਚੁੱਪ ਕਰਕੇ ਸਭ ਕੁਝ ਸਹਿ ਲਵਾਂਗੀ। ਜੇ ਤੂੰ ਦੁਬਾਰਾ ਇਹ ਹੱਥ ਚੁੱਕਿਆ ਤਾਂ ਤੇਰਾ ਹੱਥ ਤੋੜ ਕੇ ਰੱਖ ਦਿਆਂਗੀ। ਅਮਨਦੀਪ ਦਾ ਇਹ ਰੂਪ ਦੇਖ ਕੇ ਹਰਬੰਸ ਕੌਰ ਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ ਤੇ ਬਾਕੀ ਸਾਰੇ ਵੀ ਅਮਨਦੀਪ ਵੱਲ ਦੇਖਦੇ ਹੀ ਰਹਿ ਗਏ, ਕਿਉਂਕਿ ਅਮਨਦੀਪ ਸਮਝ ਗਈ ਸੀ ਕਿ ਇੰਨਾ ਸਭ ਕੁਝ ਕਰਨ ਦੇ ਬਾਵਜੂਦ ਵੀ ਇਹ ਸੁਧਰਨ ਵਾਲੀ ਨਹੀਂ ਹੈ। ਅਮਨਦੀਪ ਅਜੇ ਪੁਲਿਸ ਨੂੰ ਫੋਨ ਲਗਾਉਣ ਹੀ ਵਾਲੀ ਸੀ ਕਿ ਜਗਤਾਰ ਸਿੰਘ ਨੇ ਅਮਨਦੀਪ ਦੇ ਅੱਗੇ ਹੱਥ ਜੋੜ ਦਿੱਤੇ। ਕਹਿੰਦਾ, ਜੇ ਇਸ ਘਰ ਵਿੱਚ ਪੁਲਿਸ ਆ ਗਈ ਤਾਂ ਮੇਰੀ ਮਿੱਟੀ ਪਲੀਤ ਹੋ ਜਾਏਗੀ। ਤੇ ਜਗਤਾਰ ਸਿੰਘ ਨੇ ਇੱਕ ਜ਼ੋਰ ਨਾਲ ਥੱਪੜ ਹਰਬੰਸ ਕੌਰ ਦੇ ਮੂੰਹ 'ਤੇ ਮਾਰ ਦਿੱਤਾ। ਅੱਜ ਪਹਿਲੀ ਵਾਰ ਜਗਤਾਰ ਸਿੰਘ ਨੇ ਹਰਬੰਸ ਕੌਰ 'ਤੇ ਹੱਥ ਚੁੱਕਿਆ ਸੀ ਤੇ ਜਗਤਾਰ ਸਿੰਘ ਕਹਿੰਦੇ, ਖਬਰਦਾਰ ਜੇ ਅੱਜ ਤੋਂ ਬਾਅਦ ਤੇਰੀ ਉੱਚੀ ਆਵਾਜ਼ ਵੀ ਮੈਨੂੰ ਸੁਣੀ ਤਾਂ ਤੂੰ ਹਮੇਸ਼ਾ ਨੂੰਹਾਂ ਦੇ ਪਿੱਛੇ ਪਈ ਰਹਿੰਦੀ ਏਂ। ਪਹਿਲਾਂ ਤੂੰ ਮਨਜੀਤ ਦੇ ਪਿੱਛੇ ਪਈ ਰਹਿੰਦੀ ਸੀ ਤੇ ਹੁਣ ਤੂੰ ਅਮਨਦੀਪ ਦੇ ਪਿੱਛੇ ਪੈ ਗਈ। ਸ਼ਰਮ ਨਹੀਂ ਆਉਂਦੀ ਤੈਨੂੰ? ਮਾਫ਼ੀ ਮੰਗ ਸਾਰਿਆਂ ਤੋਂ, ਜੇ ਨਹੀਂ ਮਾਫ਼ੀ ਮੰਗਦੀ ਤਾਂ ਦਰਵਾਜ਼ਾ ਖੁੱਲ੍ਹਾ ਹੈ, ਘਰੋਂ ਨਿਕਲ ਜਾ। ਬਹੁਤ ਬਰਦਾਸ਼ਤ ਕਰ ਲਿਆ ਤੈਨੂੰ। ਹਰਬੰਸ ਕੌਰ ਨੂੰ ਮਨਜੀਤ ਤੇ ਅਮਨਦੀਪ ਤੋਂ ਮਾਫ਼ੀ ਮੰਗਣੀ ਪਈ ਤੇ ਚੁੱਪ ਕਰਕੇ ਰੋਂਦੀ ਰੋਂਦੀ ਆਪਣੇ ਕਮਰੇ ਵਿੱਚ ਚਲੀ ਗਈ। ਪਰ ਅਮਨਦੀਪ ਨੇ ਇਹ ਕਿਸੇ ਨੂੰ ਨਾ ਦੱਸਿਆ ਕਿ ਉਸਨੇ ਹਰਬੰਸ ਕੌਰ ਨੂੰ ਠੀਕ ਕਰਨ ਲਈ ਇਹ ਸਾਰੀ ਚਾਲ ਚੱਲੀ ਸੀ।
ਕੁਝ ਦਿਨਾਂ ਬਾਅਦ ਜਦੋਂ ਸਹੀ ਸਮਾਂ ਆਇਆ ਤਾਂ ਅਮਨਦੀਪ ਨੇ ਜਦੋਂ ਪੂਰੀ ਗੱਲ ਦੱਸੀ ਤਾਂ ਹਰਬੰਸ ਕੌਰ ਦੀਆਂ ਅੱਖਾਂ ਭਰ ਆਈਆਂ। ਉਸਨੇ ਅਮਨਦੀਪ ਨੂੰ ਗਲ ਨਾਲ ਲਾ ਲਿਆ ਤੇ ਇਸ ਘਟਨਾ ਤੋਂ ਬਾਅਦ ਹਰਬੰਸ ਕੌਰ ਨੇ ਮਨਜੀਤ ਨੂੰ ਸਤਾਉਣਾ ਬੰਦ ਕਰ ਦਿੱਤਾ। ਤਾਂ ਦੋਸਤੋ, ਆਪਾਂ ਲਾਲਚ ਵਿੱਚ ਆ ਕੇ ਆਪਣੇ ਰਿਸ਼ਤਿਆਂ ਵਿੱਚ ਦਰਾੜ ਪੈਦਾ ਕਰ ਲੈਂਦੇ ਹਾਂ, ਜਿਨ੍ਹਾਂ ਦਾ ਪਛਤਾਵਾ ਸਾਨੂੰ ਸਾਰੀ ਜ਼ਿੰਦਗੀ ਰਹਿੰਦਾ ਹੈ ਤੇ ਆਪਾਂ ਆਪਣੇ ਘਰ ਵਿੱਚ ਹੀ ਸਾਰਿਆਂ ਦੀਆਂ ਨਜ਼ਰਾਂ ਤੋਂ ਗਿਰ ਜਾਂਦੇ ਹਾਂ ਤੇ ਜੋ ਦਾਜ ਸੱਸ ਜਾਂ ਸਹੁਰਾ ਮੰਗਦਾ ਹੈ, ਉਸ ਵਿੱਚੋਂ ਕੁਝ ਵੀ ਵਰਤ ਨਹੀਂ ਸਕਦੇ, ਪਰ ਫਿਰ ਵੀ ਦਾਜ ਦੀ ਮੰਗ ਕਰਕੇ ਆਪਣਾ ਮੂੰਹ ਕਾਲਾ ਕਰਾ ਲੈਂਦੇ ਨੇ। ਤਾਂ ਕਿਸੇ ਦੇ ਦਿੱਤਿਆਂ ਕਦੇ ਵੀ ਪੂਰੀ ਨਹੀਂ ਪੈਂਦੀ ਹੁੰਦੀ, ਜੇ ਪਰਮਾਤਮਾ ਦੇਵੇ ਤਾਂ ਹੀ ਪੂਰੀ ਪੈਂਦੀ ਹੈ ਤੇ ਜੋ ਦੇ ਕੇ ਕਦੇ ਵੀ ਪਛਤਾਉਂਦਾ ਨਹੀਂ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।